ਵੇ ਵਾਹ ਜੀ ਦਸਤੂਰ ਦੀ ਹਨੋ ਲਾਗ ਨਹੀਂ ਹੁੰਦੀ ਹੈ ਹਲੋ ਹਾਂ ਜੀ ਹਾਂ ਜੀ ਪੈਸਾ ਕੌਣ ਬੋਲਦੇ ਹੋ ਵਧੀਆ ਵਧੀਆ ਠੀਕ ਹੈ ਜੀ ਇਹ ਦੱਸਿਆ ਨਹੀਂ ਕੋਈ ਜੀ ਬੰਦ ਨਹੀਂ ਜੇ ਇਹਨਾਂ ਨੇ ਦੱਸਿਆ ਨਹੀਂਗਾ ਤੇ ਇਹਨਾਂ ਨੇ ਫਰਮਤ ਕੀ ਲੈਣੀ ਤੁਹਾਡੇ ਕੋਲ ਇਹ ਤੁਹਾਨੂੰ ਦੱਸਿਆ ਨਹੀਂ ਵੀ ਕੀ ਕੀਤਾ ਸੀ ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਨੂੰਆ ਰੋਡ ਤੇ ਆ ਸਿੰਬਲ ਚੌਕ ਲਾ ਕੇ ਤੇ ਗੱਡੀ ਆਈ ਦਿੱਲੀ ਨੰਬਰ ਇਹਨੂੰ ਰੋਕਿਆ ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਅੱਗੇ ਵੀ ਲਾਈਆਂ ਅਸੀਂ ਗੱਡੀਆਂ ਨਾਲ ਲਈ ਭਜਾ ਅਗਲੇ ਨਾਲ ਅਗੇ ਤੇ ਮੈਸੇਜ ਕੀਤਾ ਉਹਨਾਂ ਨੇ ਹਸਪਤਾਲੋਂ ਕੋਈ ਭਿੜਾ ਲਈ ਤੇ ਹਨੀ ਵੰਦੀ ਕੋਈ ਫਿਰ ਫੜੇ ਗਏ ਅੱਜੋ ਜਾ ਕੇ ਫਿਰ ਮਿਲ ਪਿਆ ਨੂੰ ਫਿਰ ਤਾਂ ਸ਼ਹਿਰ ਭੰਗਮ ਗਏ ਗਲਤੀ ਯਾਰਾ ਵੇਖੋ ਸਵਾ ਭਾਜੀ ਵੇਖੋ ਅਸੀਂ ਆਹ ਦਾ ਨਾ ਕੋਈ ਵੈਰ ਰੋਗ ਨਹੀਂ ਚਾਹਨੇ ਆ ਵੀ ਬੱਚੇ ਬੱਚੇ ਰਹਿਣ ਵੇਖੋ ਜਿਤਨਾ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਦੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱ ਸਰਦਰ ਸਿੰਘ ਜੀ ਟ੍ਰਾਫਿਕ ਨਿਯਾਜ ਬਟਾਲਾ ਆ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਦੇ ਵਿੱਚ ਹੀ ਕਾਨੂੰਨ ਰੋਡ ਤੇ ਸ਼ਾਸਤਰੀ ਨਗਰ ਮੋੜ ਤੇ ਉਹ ਗੱਡੀ ਇੱਕਾਈ ਦਿੱਲੀ ਨੰਬਰ ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ ਸਾਰੇ ਬੰਦੇ ਸੜਕ ਦੇ ਲੋ ਖਲੋਤਿਆਂ ਨੇ ਇਸ਼ਾਰਾ ਤਾਂ ਉਹਨੇ ਗੱਡੀ ਭਜਾ ਲਈ ਆ ਗੱਡੀ ਭਜਾ ਲਈ ਤੋਂ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਦੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਉਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬੰਦੀ ਕਾਰਵਾਈ ਕਰਤੀ ਹੈ ਗੱਡੀ ਇੰਪਾਉਂਡ ਕਰਤੀ ਹੈ ਜੀ ਪਤਾ ਲੱਗਾ ਜੀ ਇਹ ਪੁਲਿਸ ਨੂੰ ਹੀ ਮਾੜਾ ਆਉਂਦੇ ਨੇ ਜਦੋਂ ਹਟ ਜਾਂਦੇ ਫਿਰ ਪੁਲਿਸ ਵਾਲੀ ਆਉਂਦੇ ਨੇ ਆਏ ਨੇ ਫੋਨ ਪਰ ਉਹਨਾਂ ਨੂੰ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤਾਂ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ ਕਿਸੇ ਨੇ ਹਾਂ ਵੀ ਨਹੀਂ ਭਰੀ ਇਹਨਾਂ ਦੀ ਬੱਸ ਗੱਡੀ ਫਿਲਹਾਲ ਇਹਨੂੰ ਦੇਹਾਂ ਜੀ ਕਰਨਾ ਜੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤਾਂ ਚਲਾਨ ਕਰ ਦੇਾਂਗੇ ਤੇ ਹੋਰ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ ਇਹਨਾਂ ਨੂੰ ਪਤਾ ਲੱਗੇਗਾ ਵੀ ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ ਬੜੀ ਹੈਰਾਨੀ ਹੈ ਕਿ ਜਿੱਤਰਾ ਜਿੱਤਰਾ ਤੁਸੀਂ ਉਹਨਾਂ ਕੋ ਉਹਨਾਂ ਦੇ ਮਾਪਿਆਂ ਨਾਲ ਗੱਲ ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ ਗੱਲ ਇਹਨਾਂ ਦੇ ਮਾਪੇ ਮਾਪੇ ਤੱਕ ਗੱਲ ਇਹਨਾਂ ਦੀ ਪੂਰੇ ਧਿਆਨ ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਦੇ ਆ ਕੰਮ ਕਰਨਾ ਫਿਰ ਮਾਪੇ ਉਹਨੂੰ ਤੇ ਪਤਾ ਨਹੀਂ ਮਾਪੇ ਉਹਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ ਤੇ ਮਾਪੇ ਨੂੰ ਪਤਾ ਕੋਈ ਨਹੀਂ ਵੀ ਮਾਪੇ ਉਹਦੇ ਧਿਆਨ ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆ ਕਰਤੂਤ ਕੀਤੀ ਸ਼ਹਿਰ ਚ ਆ ਕੇ